ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਜਿਵੇਂ ਕਿ ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇ, ਤਾਂ ਲਗਾਤਾਰ ਪੰਜਾਬ ਪੁਲਿਸ ਵੀ ਐਕਸ਼ਨ ਮੂਡ ਦੇ ਵਿੱਚ ਹੈ, ਲਗਾਤਾਰ ਨਸ਼ਾ ਤਸਕਰਾਂ ਨੂੰ ਫੜ ਰਹੀ ਹੈ ਅਤੇ ਕਈਆਂ ਨਸ਼ਾ ਤਸਕਰਾਂ ਦੇ ਘਰਾਂ ਦੇ ਬਾਹਰ ਨੋਟਿਸ ਵੀ ਲਗਾਏ ਗਏ ਨੇ ਕਿ ਇਹ ਜਾਇਦਾਦਾਂ ਖਰੀਦੀਆਂ ਜਾਂ ਵੇਚੀਆਂ ਨਹੀਂ ਜਾ ਸਕਦੀਆਂ, ਜਿਸ ਦੇ ਚੱਲਦੇ ਕਈ ਥਾਵਾਂ ਤੇ ਬੁਲਡੋਜ਼ਰ ਵੀ ਚੱਲੇ ਨੇ। ਗੱਲ ਕੀਤੀ ਜਾਵੇ Faridkot ਦੀ, ਤਾਂ Faridkot ਸ਼ਹਿਰ ਦੇ ਬਾਜੀਗਰ ਬਸਤੀ ਦੇ ਵਿੱਚ ਰਹਿਣ ਵਾਲੇ ਇੱਕ ਸ਼ਖਸ ਦੇ ਘਰ ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ। ਦੱਸੀਏ ਕਿ ਇਸ ਸ਼ਖਸ ਦੇ ਵੱਲੋਂ ਜਿਹੜਾ ਘਰ ਬਣਾਇਆ ਗਿਆ ਸੀ, ਇਸ ਦੀ ਉਸਾਰੀ ਦਾ ਕੋਈ ਵੀ ਇਸ ਕੋਲ ਨਕਸ਼ਾ ਪਾਸ ਨਹੀਂ ਸੀ ਅਤੇ ਦੂਜੇ ਪਾਸੇ ਇਸ ਦੇ ਖਿਲਾਫ ਇੱਕ ਐਨਡੀਪੀਐਸ ਦਾ ਮਾਮਲਾ ਵੀ ਦਰਜ ਸੀ, ਜਿਸ ਤੋਂ ਬਾਅਦ ਅੱਜ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਗਈ ਤੇ Faridkot ਪੁਲਿਸ ਵੱਲੋਂ ਉਹਨਾਂ ਨੂੰ ਸੁਰੱਖਿਆ ਦਿੱਤੀ ਗਈ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਹੋਵੇ। ਤੁਸੀਂ ਸੁਣੋ ਇਸ ਮੌਕੇ ਇਸ ਕਾਰਵਾਈ ਨੂੰ ਲੈ ਕੇ ਕੀ ਕਹਿੰਦੇ ਨੇ ਨਗਰ ਕੌਂਸਲ ਦੇ ਈਓ ਅਤੇ Faridkot ਦੇ ਐਸਐਸਪੀ ਪ੍ਰਗਿਆ ਜੈਨ।
ਫਾਊਂਡ ਕਿ ਇਹ ਪ੍ਰਗਟ ਸਿੰਘ ਸਨ ਗੋਰਾ ਸਿੰਘ, ਇਹ ਜਿਹੜਾ ਇਹ ਕੰਸਟਰਕਸ਼ਨ ਕਰੀ ਜਾ ਰਹੇ। ਇਹਨੂੰ ਵਾਰੀ-ਵਾਰੀ ਅਸੀਂ ਕਿਹਾ ਵੀ ਸਾਡੇ ਕੋਲ ਜਿਹੜਾ ਹੈ ਕੋਈ ਨਕਸ਼ਾ ਵਗੈਰਾ ਪਾਸ ਕਰਵਾਇਆ ਜਾਵੇ। ਇਹਨੇ ਆਪਣਾ ਵਾਰੀ-ਵਾਰੀ ਉਹਨਾਂ ਦੇ ਨੋਟਿਸ ਵੀ ਜਾਰੀ ਕੀਤੇ ਗਏ, ਇਹਨਾਂ ਨੂੰ ਦੋ ਤਿੰਨ ਨੋਟਿਸ ਵੀ ਜਾਰੀ ਕੀਤੇ, ਬਟ ਇਹਨੇ ਨਾ ਕੋਈ ਨਕਸ਼ਾ ਸਬਮਿਟ ਕੀਤਾ, ਨਾ ਕੋਈ ਯਾਨੀ ਕਿ ਸਾਡੇ ਕੋਲ ਆਇਆ ਵੀ ਨਹੀਂ ਹੈਗਾ। ਮੋਰ ਸਾਨੂੰ ਯਾਨੀ ਮੋਰਓਵਰ ਜਿਹੜੀ ਇਹਨੇ ਉਸਾਰੀ ਕੀਤੀ ਸੀ, ਉਹਦੇ ਵਿੱਚੋਂ ਕੁਝ ਨੋਨ ਕੰਪਾਊਂਡੇਬਲ ਵੀ ਸੀ, ਜਿਹੜੀ ਯਾਨੀ ਕਿ ਪਰਮਿਸਿਬਲ ਨਹੀਂ ਸੀ ਐਜ਼ ਪਰ ਲਾਇ। ਉਸ ਨੂੰ ਅਸੀਂ ਫਿਰ ਕੱਲ੍ਹ ਅਸੀਂ ਨੋਟਿਸ ਜਾਰੀ ਕੀਤਾ ਸੀਗਾ ਵੀ ਜੇ ਤੁਸੀਂ ਨਹੀਂ ਕਰਦੇ ਹੈਗੇ, ਯਾਨੀ ਕਿ ਸਾਡੇ ਕੋਲ ਨਕਸ਼ਾ ਪਾਸ ਨਹੀਂ ਕਰਾਉਂਦੇ ਤੇ ਨੋਨ ਕੰਪਾਊਂਡੇਬਲ ਜਿਹੜੀ ਹੈਗੀ ਉਹ ਸਾਰੀ ਕੰਸਟਰਕਸ਼ਨ ਹੈ, ਨਹੀਂ ਰਿਮੂਵ ਕਰਦੇ ਤਾਂ ਅਸੀਂ ਆਪਣੀ ਏਜੰਸੀ ਰਾਹੀਂ ਰਿਮੂਵ ਕਰ ਦਾਂਗੇ। ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਇੱਕ police protection and duty magistrate ਅਸੀਂ ਯਾਨੀ ਕਿ ਫਿਰ ਇਹ ਹਟਾਤਾ। ਬਟ ਸਾਨੂੰ ਬਾਅਦ ਵਿੱਚ ਇਹ ਵੀ ਪਤਾ ਲੱਗਿਆ ਵੀ ਜਿਹੜਾ ਇਹ ਬੰਦਾ ਹੈਗਾ ਸ਼ਾਇਦ ਕੁਝ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਵੀ, ਜਿਹੜਾ ਬੈਂਡ ਹੈਗਾ ਉਹਦੇ ਵਿੱਚ ਵੀ ਇਨਵੋਲਵਡ ਹੈਗਾ। ਠੀਕ ਹੈ।
ਕਿ ਅੱਜ ਸਾਨੂੰ ਰਿਕੁਐਸਟ ਮਿਲੀ ਸੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਈਓ ਸਾਹਿਬ ਵੱਲੋਂ ਔਰ ਕਿ ਇੱਥੇ ਇੱਕ ਇਲੀਗਲ ਸਟਰਕਚਰ ਹੈ ਜਿਹਦੀ ਡਿਮੋਲੀਸ਼ਨ ਹੋਣੀ ਹੈ, ਤੋ ਅਸੀਂ ਇੱਥੇ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ ਇੱਥੇ ਆਏ ਨੇ। ਇਹ ਜਿਹੜਾ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹਨੇ ਇੱਥੇ ਬਿਨਾਂ ਨਕਸ਼ਾ ਪਾਸ ਕਰਾਏ, as per the version of our E O, ਇੱਥੇ ਉਸਾਰੀ ਕੀਤੀ ਹੈ। ਤਾਂ ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਬੰਦੇ ਤੇ ਪੁਰਾਣੇ ਚਾਰ ਪਰਚੇ ਨੇ, ਜਿਨ੍ਹਾਂ 'ਚ ਐਨਡੀਪੀਐਸ, ਚੋਰੀ, ਚਾਰ ਸੌ ਬਵੰਜਾ, ਸਾਰੇ ਜਿਹੜੇ ਮਾੜੇ ਕੰਮ ਹੁੰਦੇ ਉਹਨਾਂ ਦੇ ਪਰਚੇ ਹੈਗੇ। ਸੋ Faridkot ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਹਦੇ 'ਚ ਅਸੀਂ ਪਿਛਲੇ ਇੱਕ ਮਹੀਨੇ 'ਚ ਤਿੰਨ ਸੌ ਦਸ ਅਰੈਸਟਸ ਕੀਤੀ ਹੈ of the drug suppliers and peddlers ਔਰ ਅਸੀਂ ਇੱਕ ਸੌ ਇੱਕੀ ਪਰਚੇ ਦਿੱਤੇ ਹੈ ਇੱਕ ਮਹੀਨੇ 'ਚ। ਤੇ ਉਹਦੀ ਲੜੀ ਦੇ ਤਹਿਤ ਹੀ ਸਾਡਾ ਇੱਕ ਹਰ ਪੱਖੋਂ ਸਾਰਿਆਂ ਨੂੰ ਇਹ ਮੈਸੇਜ ਹੈ ਕਿ ਨਸ਼ਿਆਂ ਦੇ ਰਿਗਾਰਡਿੰਗ ਸਾਡੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਇਹਦੇ ਵਿੱਚ ਹੀ ਇੱਕ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ more than four crores of property competent authority ਕੋਲੋਂ ਅਪਰੂਵ ਹੋ ਕੇ ਆਲਰੇਡੀ ਫਰੀਜ਼ ਕਰਾਈ ਜਾ ਚੁੱਕੀ ਹੈ, ਜਿਹਦੇ ਅ, ਹੁਣ ਅਸੀਂ ਫੋਰਫੀਚਰ ਕਰਾਂਗੇ। ਸੋ ਸਾਡੇ ਵੱਲੋਂ ਇੱਕ ਬਹੁਤ ਹੀ ਸਟ੍ਰਿਕਟ ਮੈਸੇਜ ਹੈ ਕਿ no Activity on drug front will be tolerated.
ਇਹ ਨਸ਼ਾ ਨਾਲ ਜੁੜੀ ਹੋਈ ਕਾਰਵਾਈ ਦੇਖੀ ਜਾ ਸਕਦੀ?
ਜੀ, ਇਹ 'ਚ ਇਹ ਇੱਕ ਰੈਲੇਵੈਂਟ ਫੈਕਟ ਜ਼ਰੂਰ ਹੈ ਕਿ ਇਹ ਜਿਹੜਾ ਬੰਦਾ ਹੈ, ਇਹ ਤੇ ਪੁਰਾਣੇ ਐਨਡੀਪੀਐਸ ਦੇ ਵੀ ਪਰਚੇ ਹੈ, ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਪੁਲਿਸ ਨੂੰ ਰਿਕੁਐਸਟ ਆਈ ਸੀ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ, ਉਹ ਅਸੀਂ ਇੱਥੇ ਪ੍ਰੋਵਾਈਡ ਕਰਾਈ।
ਕੋਟਕਪੂਰਾ 'ਚ ਵੀ ਕੋਈ ਅਜਿਹਾ ਐਕਸ਼ਨ ਕੀਤਾ ਗਿਆ?
ਜੀ, ਇਹ ਪਿਛਲੇ ਮਹੀਨੇ ਅ, ਕੋਟਕਪੁਰੇ 'ਚ ਵੀ ਇਲੀਗਲ ਡਿਮੋਲੀਸ਼ਨਸ ਹੋਈ ਸੀ। ਅੱਜ ਵੀ ਉੱਥੇ ਉਧਰ ਐਸਡੀਐਮ ਸਾਹਿਬ ਐਂਡ ਆਲ, ਉਹ ਸਾਰੇ ਉੱਥੇ ਜਿਹੜੇ ਇਲੀਗਲ ਜਿਹੜੇ ਹੈਗੇ ਸਟਰਕਚਰਸ, ਉਹਨਾਂ ਦੀ ਡਿਮੋਲੀਸ਼ਨ ਹੋ ਰਹੀ ਹੈ। ਸੋ ਪੁਲਿਸ ਨੂੰ ਐਜ਼ ਐਂਡ ਵੈਨ ਇੱਕ ਰਿਕੁਐਸਟ ਆਂਦੀ ਹੈ ਤਾਂ ਅਸੀਂ ਉੱਥੇ ਪ੍ਰੋਵਾਈਡ ਕਰਦੇ ਨੇ।